ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਝੀ ਧਰਤੀ ਤੇ ਆਇਆ, ਪਿੰਡ ਆਪਣਾ ਚੰਬਾ, ਚੰਬਾ ਕਲਾਂ। ਮੈਂ ਪਿੰਡ ਪਿੰਡ ਬੇਨਤੀਆਂ ਕਰਦਾ ਫਿਰਦਾ ਕਿ ਭਾਈ ਅੰਮ੍ਰਿਤਪਾਲ ਜੀ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ, ਉਸ ਦੇ ਸਬੰਧ ਦੇ ਵਿੱਚ ਸਤਾਰਾਂ ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ ਸ੍ਰੀ ਹਰਮੰਦਰ ਸਾਹਿਬ ਤੇ ਬਾਹਰ, ਜਿਹੜਾ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਬੁੱਤ ਬਣਿਆ ਹੈ, ਉੱਥੇ ਵੱਡਾ ਇਕੱਠ ਰੱਖਿਆ ਗਿਆ। ਤੁਹਾਨੂੰ ਪਤਾ ਹੀ ਹੈ ਕਿ ਭਾਈ ਸਾਹਿਬ ਦੇ ਹਾਲਾਤ ਬੜੇ ਗੰਭੀਰ ਨੇਗੇ। ਇਸ ਕਰਕੇ ਉਹਨਾਂ ਦੇ ਮਾਤਾ ਪਿਤਾ ਵੀ ਸਾਰੇ ਨੌਜਵਾਨਾਂ ਦੇ ਭੁੱਖ ਹੜਤਾਲ ਤੇ ਨੇ, ਭਾਈ ਸਾਹਿਬ ਦੇ ਵੀ ਮਾਤਾ ਪਿਤਾ ਭੁੱਖ ਹੜਤਾਲ ਤੇ ਨੇ। ਉੱਥੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਨੇਗੇ। ਕੱਲ ਦੀ ਜਿਹੜੀ ਖਬਰ ਹੈ, ਖੂਨ ਦੀਆਂ ਉਲਟੀਆਂ ਆਈਆਂ ਨੇਗੀਆਂ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਵੱਡਾ ਜਿਹੜਾ ਆਪਣਾ ਇਕੱਠ ਸਤਾਰਾਂ ਤਰੀਕ ਨੂੰ ਕਰੀਏ ਤੇ ਇਹੀ ਸਾਰੇ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਾਰਾਂ ਤਰੀਕ ਨੂੰ ਪਹੁੰਚਿਓ। ਦਾਸ ਨੂੰ ਤੁਸੀਂ ਹਰ ਇੱਕ ਮੋਰਚੇ ਦੇ ਵਿੱਚ ਦੇਖਿਆ ਹੋਣਾ, ਜਿੱਥੇ ਕਿਸਾਨੀ ਦੀ ਗੱਲ ਹੈ, ਮਜ਼ਦੂਰੀ ਦੀ ਗੱਲ ਹੈ ਜਾਂ ਜਿੱਥੇ ਕੋਈ ਪੰਥਕ ਗੱਲ ਹੈ, ਜਿੰਨੇ ਕੁ ਜੋਗਰਾ ਤਨ ਮਨ ਧਨ ਲਾ ਕੇ ਮੈਂ ਯੋਗਦਾਨ ਪਾਉਣਾ। ਤੇ ਮੈਂ ਉਮੀਦ ਕਰਦਾ ਇਲਾਕਾ ਨਿਵਾਸੀਆਂ ਤੋਂ ਕਿ ਸਤਾਰਾਂ ਤਰੀਕ ਨੂੰ ਭਾਈ ਅੰਮ੍ਰਿਤਪਾਲ ਜੀ ਦੇ ਹੱਕ ਦੇ ਵਿੱਚ ਵੱਡਾ ਇਕੱਠ ਕਰੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਉਹਨੇ ਗੱਲ punjab ਦੀ ਕੀਤੀ ਤੇ ਨਸ਼ੇ ਛੁਡਾਉਣ ਦੀ ਗੱਲਬਾਤ ਕੀਤੀ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਰੇ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ। ਇੰਨੇ ਕੁ ਦਾਸ ਦੀਆਂ ਬੇਨਤੀਆਂ ਸੀਗੀਆਂ, ਸਾਰੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।